ਜਿਹੜੇ ਕਾਂਗਰਸੀ ਪਰਿਵਾਰ ਨੇ, ਉਹ ਵਿਅਕਤੀ ਜਿਹਦੇ ਅੰਦਰਲੇ ਪਾਸੇ ਦਿਲ ਦੇ ਸੀਨੇ ਵਿੱਚ ਕਾਂਗਰਸ ਦੇ ਵਾਸਤੇ ਚੀਸ ਪੈਂਦੀ ਹੈ, ਬੇਸ਼ੱਕ ਕਦੀ ਇਹ ਕਦੀ ਮੇਰੇ ਬਾਰੇ ਵੀ ਕੁਝ ਮੈਨੂੰ ਕਹਿ ਦਿੰਦੇ ਨੇ, ਲੇਕਿਨ ਉਹ ਸਿਆਣੇ ਕਹਿੰਦੇ ਕਿ ਆਪਣਿਆਂ ਦਾ ਗੁੱਸਾ ਨਹੀਂ ਲੱਗਦਾ ਜਿਹੜਾ ਅੰਦਰੋਂ ਆਵਾਜ਼ ਦਿੰਦਾ ਹੈ। ਸਾਡੇ ਲੀਡਰ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ ਔਰ ਸਰਦਾਰ ਅਮਰ ਸਿੰਘ ਜੀ, ਮੈਂਬਰ ਆਫ ਪਾਰਲੀਮੈਂਟ। ਜੇ ਮੈਂ ਇਹ ਕਹਿ ਲਵਾਂ ਕਿ ਸਬਰ ਤੇ ਸੰਤੋਖ ਵਾਲਾ ਵਿਅਕਤੀ ਕੋਈ ਪੋਲਿਟਿਕਸ ਦੇ ਵਿੱਚ ਆਮ ਤੌਰ ਤੇ ਹੁੰਦਾ ਨਹੀਂ, ਇਮਾਨਦਾਰ, ਸ਼ਰੀਫ, ਔਰ ਮੈਂ ਉਹਨਾਂ ਬਾਰੇ ਕੋਈ ਚਾਨਣ ਪਾਵਾਂ, ਤੁਸੀਂ ਉਹਨਾਂ ਦੇ ਬਾਰੇ ਵਧੇਰੇ ਜਾਣਦੇ ਹੋ। ਸੋ ਮੈਂ ਇਹੀ ਕਹਿ ਸਕਦਾ ਕਿ ਇਹੋ ਜਿਹੇ ਨਫੀਸ ਵਿਅਕਤੀਆਂ ਦੀ, ਚੰਗੇ ਵਿਅਕਤੀਆਂ ਦੀ ਕਾਂਗਰਸ ਪਾਰਟੀ ਨੂੰ ਬਹੁਤ ਲੋੜ ਹੈ। ਸਰਦਾਰ ਅਮਰ ਸਿੰਘ ਜੀ, ਕਾਕਾ ਗੁਰਕੀਰਤ ਸਿੰਘ, ਮੈਂ ਅਕਸਰ ਬੋਲਦਿਆਂ ਇਹ ਗੱਲ ਕਹਿਣਾ ਹੈ, ਫਰਾਖ ਦਿਲੀ ਕਾਕਾ ਗੁਰਕੀਰਤ ਸਿੰਘ ਵੀ ਮੇਰੇ ਬਾਰੇ ਕਈ ਆਪਣੇ ਵਿਚਾਰ ਮੈਨੂੰ ਕਈ ਵਾਰੀ ਦੱਸਦੇ ਦਿੰਦੇ ਆ, ਮੈਂ ਸੁਣਦਾ ਰਹਿੰਦਾ, ਕਮੀਆਂ ਕੱਢਦੇ ਰਹਿੰਦੇ ਆ। ਲੇਕਿਨ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਾਕਾ ਜੀ ਬਾਰੇ, ਕਿਉਂਕਿ ਅਕਸਰ ਹੀ ਵਿਚਾਰ ਮਤਭੇਦ ਹੋ ਜਾਂਦੇ ਆ। ਬਹੁਤ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਅਣਥੱਕ ਮਿਹਨਤੀ, ਆਰਗੇਨਾਈਜੇਸ਼ਨ ਦਾ ਤਜਰਬਾ ਔਰ ਆਪਣੀ ਕਾਬਲੀਅਤ ਨਾਲ ਇੱਥੋਂ ਤੱਕ ਪਹੁੰਚਣ ਵਾਲਾ ਵਿਅਕਤੀ, ਜਿਹਨੇ ਅਗਰ ਮੈਂ ਕਹਿ ਲਵਾਂ, ਕਿਉਂਕਿ ਮੇਰਾ ਭਾਸ਼ਣ ਲਾਈਵ ਹੋਏਗਾ, ਕੋਈ ਹੋਰ ਗੁੱਸਾ ਨਾ ਕਰਦੇ, ਪੰਜਾਬ ਦੇ ਪ੍ਰਧਾਨਾਂ ਚੋਂ ਜੇ ਮੈਂ ਨੰਬਰ ਇੱਕ ਪ੍ਰਧਾਨ ਦੀ ਚੋਣ ਕਰਾਂ ਸਿਸਟਮੈਟਿਕਲੀ ਵਾਸਤੇ, ਤਾਂ ਮੈਨੂੰ ਲੱਗਦਾ ਉਹਦੇ ਵਿੱਚ ਲੱਖਾ ਸਿੰਘ ਦਾ ਨਾਮ, ਲਖਬੀਰ ਸਿੰਘ ਲੱਖਾ ਦਾ ਨਾਮ ਆਏਗਾ, ਔਰ ਪਾਰਟੀ ਦੇ ਵਾਸਤੇ ਖੜਨ ਤੇ ਮਰਨ ਵਾਲਾ। ਬਹੁਤ ਸਤਿਕਾਰਯੋਗ ਸਾਬਕ ਮੰਤਰੀ ਰਹੇ, ਔਰ ਕਦੇ-ਕਦੇ ਇਹਨਾਂ ਤੋਂ ਬਹੁਤ ਕੁਝ ਸਾਨੂੰ ਗੱਡੀ ਦੇ ਵਿੱਚ ਗੁਫ਼ਤਗੂ, ਪੁਰਾਣੀਆਂ ਸਰਦਾਰ ਬੇਅੰਤ ਸਿੰਘ ਦੀਆਂ ਕਹਾਣੀਆਂ, ਪਾਰਟੀ ਨੂੰ ਕਿਵੇਂ ਲੈ ਕੇ ਚੱਲਣਾ ਹੈ, ਔਰ ਅਸਲ ਵਿੱਚ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਅਸਲੀ ਕਾਂਗਰਸੀ ਕੌਣ ਹੈ, ਜਿਹਨੂੰ ਟਿਕਟ ਵੀ ਨਾ ਦੇਵੇ ਤੇ ਫਿਰ ਵੀ ਕਾਂਗਰਸ ਦੀ ਧੁਨ ਦੇ ਵਿੱਚ ਤੇ ਕਾਂਗਰਸ ਦੇ ਰਾਗ ਦੇ ਵਿੱਚ ਆਪਣੀ ਆਵਾਜ਼ ਉਹ ਧੁਨ ਮਿਲਾਵੇ, ਉਹ ਅਸਲ ਕਾਂਗਰਸੀ ਹੈ। ਉਹ ਹੈ ਮਲਕੀਤ ਸਿੰਘ ਦਾਖਾ। ਟਿਕਟ ਵੀ ਕੱਟ ਦਿਓ, ਲੇਕਿਨ ਮਰੇਗਾ ਕਾਂਗਰਸੀ। ਔਰ ਜਿੱਥੇ ਜਾਣਾ ਹੈ ਮਾਨ ਤੇ ਸਨਮਾਨ, ਚਾਹੇ ਅਸੀਂ ਅੱਧੀ ਉਮਰ ਦੇ ਹਾਂ, ਲੇਕਿਨ ਉਹ ਸਰਦਾਰ ਮਲਕੀਤ ਸਿੰਘ ਦਾਖਾ ਸਾਹਿਬ, ਸਰਦਾਰ ਈਸ਼ਰ ਸਿੰਘ ਜੀ ਮਿਹਰਬਾਨ ਸਾਹਿਬ ਸਾਡੇ ਸਾਬਕ ਵਜ਼ੀਰ ਰਹੇ, ਐਮਐਲਏ ਸਾਹਿਬ, ਉਹ ਵੀ ਇੱਥੇ ਬਿਰਾਜਮਾਨ ਨੇ। ਡਾਕਟਰ ਸਾਹਿਬ ਮਨੋਜ ਸਿੰਘ ਜੀ, ਉਹ ਵੀ ਇੱਥੇ ਬਿਰਾਜਮਾਨ ਨੇ। ਬਹੁਤ ਸਾਰੇ ਸਾਡੇ ਸਾਥੀ, ਸਾਡੇ ਬਲਾਕਾਂ ਦੇ ਪ੍ਰਧਾਨ ਅਜਮੇਰ ਸਿੰਘ, ਪਰਮਿੰਦਰ ਸਿੰਘ ਸਾਡੇ ਹੁਣੇ ਮਾਈਕ ਲੈ ਕੇ ਘੁੰਮੀ ਜਾ ਰਹੇ ਸੀਗੇ, ਤਿਵਾੜੀ ਸਾਹਿਬ, ਹਾਂਜੀ ਹਾਂਜੀ, ਸੰਜੀਵ ਸਾਡਾ ਤੇ ਜਸਪ੍ਰੀਤ ਸਿੰਘ ਸਾਡੇ ਐਡਵੋਕੇਟ ਸਾਹਿਬ, ਜਤਿੰਦਰ ਸਿੰਘ ਜੋਗਾ ਜੀ, ਬਹੁਤ ਹੀ ਕਾਂਗਰਸ ਦੇ ਪ੍ਰਤੀ ਦਰਦ ਰੱਖਣ ਵਾਲੇ ਕਸਤੂਰੀ ਲਾਲ ਮਿੰਟੂ ਜੀ, ਸਾਕੇਤ ਆਨੰਦ ਜੀ, ਸੁਰਿੰਦਰ ਕੁੰਦਰਾ ਸ਼ਕਤੀ ਔਰ ਮਿਸਟਰ ਜੇਪੀ ਮੱਕੜ ਤੇ ਸਾਥੀਓ, ਮੈਂ ਬੈਠਾ ਕਹਿ ਰਿਹਾ ਸੀਗਾ ਸੁਖਜਿੰਦਰ ਸਿੰਘ ਜੀ ਰੰਧਾਵਾ ਨੂੰ, ਮੈਂ ਬਹੁਤ ਥੱਲਿਓਂ ਨੀਚੋਂ ਆਇਆ ਤੇ ਇਸ ਕਰਕੇ ਮੈਂ ਇੱਕ ਇੱਕ ਨੀ ਚੀਜ਼ ਨੂੰ ਨੋਟ ਕਰਦਾ, ਕਿਉਂਕਿ ਆਪ ਦਰੀਆਂ ਵਿਛਾਉਂਦੇ ਰਹੇ ਹਾਂ, ਮੈਨੂੰ ਆਪ ਆਰਗੇਨਾਈਜੇਸ਼ਨ ਕਰਨ ਦਾ ਕਿ ਇੱਕ ਇੱਕ ਚੀਜ਼ ਨੂੰ ਬਰੀਕੀ ਨਾਲ। ਮੈਂ ਸੁਖਜਿੰਦਰ ਰੰਧਾਵਾ ਜੀ ਨੂੰ ਕੰਨ ਤੇ ਕਹਿ ਰਿਹਾ ਸੀ, ਮੈਂ ਕਿਹਾ ਜਿਹੜਾ ਮਾਈਕ ਲੱਗਿਆ ਨਾ, ਉਹ ਵੀ ਰਾਜਾ ਜਿਹੜਾ ਹੈ, ਜਿਹੜਾ ਅਸਲ ਵਿੱਚ ਅੱਜ ਦਾ ਸਾਰਾ ਕਾਰਜਕ੍ਰਮ ਹੈ, ਉਹਦਾ ਨਾਮ ਮੈਂ ਅਖੀਰ ਤੇ ਲੈਣ ਲੱਗਿਆ। ਮੈਂ ਕਿਹਾ ਉਹ ਮਾਈਕ ਦੀ ਵੀ ਉਹਨੇ ਦੇਖ ਕੇ ਲਾਇਆ, ਰੱਖ ਲੈਂਦਾ ਮਾਈਕ ਐਸਾ ਲਾ ਦਿੰਦਾ ਉਹਦੀ ਆਵਾਜ਼ ਹੀ ਕਿਸੇ ਨੂੰ ਸਮਝ ਨਹੀਂ ਆਉਂਦੀ। ਜੋ ਆਰਗੇਨਾਈਜ਼ਡ ਚੀਜ਼ਾਂ ਕਰਨ ਦਾ ਤਜਰਬਾ ਔਰ ਸਿਸਟਮੈਟਿਕਲੀ ਹਰ ਚੀਜ਼ ਨੂੰ ਪੰਜਾਬ 'ਚ, ਔਰ ਠੀਕ ਹੈ ਰੰਧਾਵਾ ਸਾਹਿਬ ਨੇ, ਮੈਂ ਉਹਨਾਂ ਨੂੰ ਕਿਹਾ ਗਿੱਦੜਬਾਹਾ ਦੇ ਵਿੱਚ ਵੀ ਅਸੀਂ ਇੰਨਾ ਆਰਗੇਨਾਈਜੇਸ਼ਨ ਕੰਮ ਨਹੀਂ ਹੈ ਜੋ ਅੱਜ ਮੈਨੂੰ ਸਮਰਾਲੇ ਆ ਕੇ, ਸਿਆਣੇ ਕਹਿੰਦੇ ਬੰਦੇ ਦੇ ਢਿੱਡ 'ਚ ਕੀ ਹੈ, ਉਹਦੇ ਦਿਮਾਗ 'ਚ ਕੀ ਹੈ, ਉਹ ਸਮਝ ਨਹੀਂ ਆਉਂਦੀ, ਉਹਦੇ ਕੰਮਾਂ ਤੋਂ ਪਛਾਣਿਆ ਜਾਂਦਾ ਕਿ ਕਿਸ ਪ੍ਰਕਾਰ ਦੀ ਕਾਬਲੀਅਤ ਰੱਖਣ ਵਾਲਾ ਵਿਅਕਤੀ ਹੋਏਗਾ। ਔਰ ਅਗਰ ਐਸਾ ਲੀਡਰ ਸਾਨੂੰ ਮਿਲ ਜਾਏ ਤਾਂ ਉਹ ਸਾਨੂੰ ਬਹੁਤ ਅੱਗੇ ਲੈ ਕੇ ਜਾ ਸਕਦਾ। ਔਰ ਰਾਜਾ ਜੀ ਅਗਰ ਇਸ ਤਰ੍ਹਾਂ ਆਰਗੇਨਾਈਜ਼ਡ ਕੰਮ ਇੱਕ ਸੌ ਸਤਾਰਾਂ ਦੇ ਸਤਾਰਾਂ ਐਮਐਲਏ ਕਰ ਲੈਣ ਤਾਂ ਮੈਨੂੰ ਲੱਗਦਾ ਸਾਨੂੰ ਫਿਰ ਕੋਈ ਮਾਤ ਨਹੀਂ ਕਈ ਵਰ੍ਹੇ ਦੇ ਸਕਦਾ। ਲੇਕਿਨ ਤਰਾਸਦੀ ਇਹ ਹੈ ਕਿ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਬਹੁਤੀ ਤਰਜੀਹ ਸੰਗਠਨ ਨੂੰ ਦਿੰਦੇ ਨਹੀਂ। ਉਹ ਕਹਿੰਦੇ ਹਮਾਰੇ ਕੋ ਸਭ ਪਤਾ ਹੈ, ਸਾਨੂੰ ਪਤਾ ਹੈ, ਇਹਨਾਂ ਨੂੰ ਕੁਝ ਨਹੀਂ ਪਤਾ। ਔਰ ਜਿਹੜੀਆਂ ਇਹੋ ਜਿਹੀਆਂ ਸਕੀਮਾਂ ਨੇ ਜਿਹੜੀਆਂ ਹੈ, ਉਹ ਕੰਮ ਕਰਦੇ ਜਿੱਥੇ ਕੋਈ ਵੱਡਾ ਲੀਡਰ ਹੈ, ਉਹ ਤਾਂ ਬੀਐਲਏ ਟੂ ਬਣਾਉਣ 'ਚ ਵਿਸ਼ਵਾਸ ਹੀ ਨਹੀਂ ਰੱਖਦਾ, ਕਮੇਟੀ ਬਣਾਉਣ ਦੇ ਵਿੱਚ ਜਾਂ ਮੰਡਲ ਬਣਾਉਣ ਦੇ ਵਿੱਚ। ਔਰ ਰਾਜਾ ਜੀ, ਪਰਮਾਤਮਾ ਚੜ੍ਹਦੀ ਕਲਾ ਰੱਖੇ ਤੁਹਾਡੇ ਵਰਗੇ ਲੋਕਾਂ ਤੇ, ਔਰ ਤੁਸੀਂ ਲੋਕ ਪੰਜਾਬ ਦੀ ਤਰਜਮਾਨੀ ਕਰੋ ਔਰ ਪੰਜਾਬ ਦੀ ਵਿਧਾਨ ਸਭਾ 'ਚ ਬਹਿ ਕੇ ਜਿਵੇਂ ਤੁਸੀਂ ਆਰਗੇਨਾਈਜ਼ ਹੋ, ਔਰ ਕੱਲ ਨੂੰ ਤੁਸੀਂ ਲੋਕ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦੇ ਲੋਕਾਂ ਦੇ ਔਰ ਆਪਦੇ ਇਲਾਕੇ ਨੂੰ ਕਿਸ ਤਰ੍ਹਾਂ ਸਵਾਰ ਲਓਗੇ ਮੈਨੂੰ ਪਤਾ ਹੈ, ਕਿਉਂਕਿ ਇਸ ਵਿਅਕਤੀ ਦਾ ਫਿਰ ਉਵੇਂ ਹੀ ਪਿੰਡ ਵਾਈਜ਼ ਹੋਣਾ ਏਜੰਡਾ ਵੀ ਆਹ ਫਲਾਨੀ ਸੜਕ ਟੁੱਟੀ ਹੈ। ਨਹੀਂ, ਮੇਰੇ ਵਰਗੇ ਨੂੰ ਪਤਾ ਹੀ ਨਹੀਂ ਹੁੰਦਾ, ਉਹ ਕਹਿ ਦਿੰਦੇ ਐ ਤੇ ਉਹ ਦਿਮਾਗ 'ਚ ਲਿਖ ਲੈਂਦਾ। ਉਹ ਸਭ ਕੁਝ ਜਿਹੜਾ ਇੱਕ ਕਾਬਲ ਐਮਐਲਏ ਤੋਂ ਲੋਕ ਉਮੀਦ ਕਰਦੇ ਐ, ਮੈਂ ਸਮਝਦਾ ਕਿ ਉਹ ਸਾਰੇ ਗੁਣ ਤੁਹਾਡੇ 'ਚ ਰਾਜਾ ਜੀ ਸੱਚੇ ਪਾਤਸ਼ਾਹ ਨੇ ਦਿੱਤੇ ਐ। ਸੋ ਹੁਣ ਤਾਂ ਤੁਸੀਂ ਮੁੰਡਾ ਵੀ ਆਪਦਾ ਹਾਲੀ ਕੱਢਦੇ ਜਾਂਦੇ ਹੋ, ਅਮਰੀਕਾ ਚੋਂ ਲਿਆ ਕੇ ਹੁਣ ਪੜ੍ਹਾ ਪੜੂ ਕੇ ਇੱਥੇ ਉਹਨੂੰ ਅੱਜ ਸਾਨੂੰ ਪਿੰਨੀਆਂ ਖਵਾਈ ਜਾਂਦਾ। ਸਿਆਣੇ ਕਹਿੰਦੇ, ਔਰ ਜੋ ਕਰਮ ਸਿੰਘ ਗਿੱਲ ਜੀ ਦੀ ਗੱਲ ਕਹੀ, ਪਿਤਾ ਪਰ ਪੂਤ ਘੋੜੇ ਪੇ ਘੋੜਾ, ਬਹੁਤੇ ਨਹੀਂ ਤੇ ਥੋੜਾ ਥੋੜਾ, ਇਹ ਉਹੀ ਗੁਣ ਨੇ ਸਰਦਾਰ ਸਾਹਿਬ ਆ ਗਏ। ਸੋ ਮੈਂ ਨੋਟ ਕਰ ਰਿਹਾ ਸੀਗਾ, ਬਲਾਕ ਸਮਰਾਲਾ, ਵੀਰ ਸਿੰਘ ਮੰਗਟ ਐਨਆਰਆਈ, ਪਿੰਡਾਂ ਵਿੱਚ ਕਮੇਟੀਆਂ ਬਣਾਈਆਂ ਜਾਣ ਤੇ ਰੈਗੂਲਰ ਮੀਟਿੰਗ ਹੋਵੇ। ਬਿਲਕੁਲ, ਇਹ ਬੂਥ ਕਮੇਟੀ ਹੈ ਜਿਹੜੀ ਮੰਡਲ ਕਮੇਟੀ ਹੈ, ਇਹ ਪਿੰਡਾਂ ਦੀਆਂ ਕਮੇਟੀਆਂ ਹੈ, ਤੇ ਜੋ ਤੁਸੀਂ ਕਿਹਾ ਅਸੀਂ ਉਹਦੇ ਤੇ ਸਹਿਮਤ ਹਾਂ, ਤੇ ਉਹਨਾਂ ਦੀਆਂ ਹਫ਼ਤਾਵਾਰ ਅਗਰ ਮੀਟਿੰਗਾਂ ਹੋਣਗੀਆਂ ਜਾਂ ਪੰਦਰਾਂ ਦਿਨ ਬਾਅਦ ਜਾਂ ਮਹੀਨੇ ਬਾਅਦ, ਤਾਂ ਇਹਦੇ ਨਾਲ congressparty ਮਜ਼ਬੂਤ ਹੋਏਗੀ। ਉਸ ਤੋਂ ਬਾਅਦ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਸਾਨੂੰ ਰਾਜੇ ਗਿੱਲ ਵਰਗਾ ਲੀਡਰ ਚਾਹੀਦਾ ਹੈ। ਫਿਰ ਬਲਜੀਤ ਸਿੰਘ ਬਲਾਕ ਇੰਚਾਰਜ, ਅਸੀਂ ਪੂਰੇ ਸੁਚੇਤ ਹਾਂ, ਲੀਡਰ ਐਮਸੀ ਦੀਆਂ ਟਿਕਟਾਂ ਲੈ ਕੇ ਜਿੱਤ ਜਾਂਦੇ ਨੇ, ਸਰਦਾਰ ਸਾਹਿਬ ਨੇ ਫਾਰਮੂਲਾ ਦਿੱਤਾ, ਫਿਰ ਭੱਜ ਜਾਂਦੇ ਨੇ, ਪਰ ਸਾਡੇ ਕੋਲੇ ਕੋਈ ਐਸੀ ਚੀਜ਼ ਨਹੀਂ ਹੈ ਸਰਦਾਰ ਸਾਹਿਬ। ਹਾਂ, ਜਦੋਂ ਅਸੀਂ ਕਿਸੇ ਨੂੰ ਟਿਕਟ ਦਈਏ, ਮੈਨੂੰ ਲੱਗਦਾ ਸਾਡੇ ਕੋਲੇ ਇੱਕ ਹੀ ਚੀਜ਼ ਹੈ ਵੇਖਣ ਵਾਲੀ ਕਿ ਅਸੀਂ ਉਹਦਾ ਪਿਛੋਕੜ ਜ਼ਰੂਰ ਵੇਖ ਲਈਏ ਕਿ ਕਿੰਨਾ ਕੁ ਖੜਨ ਵਾਲਾ ਬੰਦਾ, ਅਦਰਵਾਈਜ਼ ਦੀਨ ਅਮਾਨ ਕਿਸੇ ਦਾ ਹੈ ਨਹੀਂ ਹੈ। ਸਰਦਾਰ ਸਾਹਿਬ ਕਸਤੂਰੀ ਲਾਲ ਮਿੰਟੂ, ਉਹਨਾਂ ਨੇ ਕਿਹਾ ਕਿ ਡਿਸਪਲਿਨ, ਅਸੀਂ ਜੁੱਤੀਆਂ ਖਾ ਰਹੇ ਹਾਂ, ਤੁਸੀਂ ਨਜ਼ਾਰੇ ਲੈ ਰਹੇ ਹੋ, ਤੁਸੀਂ ਲੜ ਰਹੇ ਹੋ, ਹਰਿਆਣਾ ਚਲਾ ਗਿਆ, ਇਹਦੇ ਤੇ ਤਵੱਜੋ ਦਿਓ, ਲੜੋ ਨਾ, ਵਰਕਰ ਤੁਹਾਡਾ ਕੁਝ ਨਹੀਂ ਜਾਏਗਾ, ਵਰਕਰ ਮਰ ਜਾਏਗਾ।
ਇਹ ਕਸਤੂਰੀ ਲਾਲ ਦੇ ਬਿਆਨ ਸਨ ਤੇ ਉਹਨਾਂ ਨੇ ਕਿਹਾ ਵੱਡੇ ਤੋਂ ਵੱਡਾ ਲੀਡਰ ਹੋਵੇ, ਬੇਸ਼ੱਕ ਉਹ ਗਲਤ ਬੋਲਦਾ ਹੈ, ਉਹਨੂੰ ਕੱਢ ਕੇ ਪਾਰਟੀ ਚੋਂ ਬਾਹਰ ਸੁੱਟ ਦਿਓ। ਲੇਕਿਨ ਤੁਹਾਨੂੰ ਪਤਾ ਹੈ ਬਿਲਕੁਲ ਏਕਾ ਰਹੇਗਾ ਤਾਂ ਕੰਮ, ਲੇਕਿਨ ਜਿਹੜਾ ਇਨਡਿਸਿਪਲਿਨ ਹੁੰਦਾ ਹੈ, ਕਾਂਗਰਸ ਪਾਰਟੀ ਵੱਡੀ ਪਾਰਟੀ ਹੈ, ਰੰਧਾਵਾ ਸਾਹਿਬ ਨੇ ਵੀ ਠੀਕ ਕਿਹਾ, ਬਹੁਤ ਸਾਰੀਆਂ ਦਿੱਕਤਾਂ ਆ ਜਾਂਦੀਆਂ। ਜੇ ਗੱਲ ਕੀਤੀ ਹੁੰਦੀ ਦੋ ਹਜ਼ਾਰ ਬਾਈ ਦੇ ਵਿੱਚ ਤਾਂ ਅੱਜ ਸਾਡੇ ਇਹ ਹਾਲਾਤ ਨਾ ਹੁੰਦੇ। ਜੇ ਪੂਰੇ ਦੇਸ਼ ਦੇ ਅੰਦਰ ਗੱਲ ਹੁੰਦੀ ਤਾਂ ਅੱਜ ਸਾਡੇ ਹਾਲਾਤ ਕੁਝ ਹੋਰ ਹੋਣੇ ਸੀ। ਸਾਡਾ ਡੈਮੋਕ੍ਰੇਸੀ ਇਨ ਦਾ ਪਾਰਟੀ, ਇਹ ਕਈ ਵਾਰੀ ਰਾਹੁਲ ਗਾਂਧੀ ਜੀ ਨੂੰ ਵੀ ਜਾ ਕੇ ਕੁਝ ਨਾ ਕੁਝ ਲੋਕ ਕਹਿ ਦਿੰਦੇ ਆ ਤੇ ਉਹ ਵੀ ਸੁਣ ਲੈਂਦੇ ਆ। ਮੈਨੂੰ ਯਾਦ ਹੈ ਅਮਰਿੰਦਰ ਸਿੰਘ ਕਹਿੰਦਾ ਸੀ, ਗਰੀਬ ਕੇ ਘਰ ਮੇਂ ਸੋਨੇ ਸੇ ਉਸਕਾ ਭਵਿੱਖ ਨਹੀਂ ਤੁਮ ਬਦਲ ਸਕਤੇ ਰਾਹੁਲ ਗਾਂਧੀ। ਤੇ ਉਹ ਮਗਰ ਜਾ ਕੇ ਮਿੰਨਤਾਂ ਕਰਕੇ ਲਿਆਈ ਤੇ ਫਿਰ ਉਹਨੂੰ ਪ੍ਰਧਾਨ ਬਣਾਇਆ ਜਿਹੜਾ ਸਾਡੇ ਲੀਡਰ ਦੇ ਖਿਲਾਫ ਗੱਲ ਕਰ ਰਿਹਾ ਸੀ। ਕਿਉਂਕਿ ਇਨਡਿਸਿਪਲਿਨ ਰੰਧਾਵਾ ਸਾਹਿਬ, ਮੇਰਾ ਤਾਂ ਚਿੱਤ ਕਰੇ ਮੈਂ ਰਾਤ ਨੂੰ ਕੱਢ ਕੇ ਬਾਹਰ ਮਾਰਾਂ, ਪਰ ਕਈ ਵਾਰੀ ਪ੍ਰਧਾਨ ਹੁੰਦਿਆਂ ਜ਼ਹਿਰ ਦਾ ਪਿਆਲਾ ਤੁਹਾਨੂੰ ਪੀਣਾ ਪੈਂਦਾ ਹੈ, ਪ੍ਰਧਾਨ ਨਾ ਹੋਵੇ। ਪਰ ਮੈਂ ਕਰਾਂ ਕੀ, ਤੁਹਾਨੂੰ ਪਤਾ ਹੈ ਤੁਸੀਂ ਮੇਰੇ ਨਾਲੋਂ ਵਰਿਸ਼ਠ ਲੀਡਰ। ਪੁਨੀਤ ਕੁਮਾਰ ਮੀਡੀਆ ਇੰਚਾਰਜ, ਪਾਰਟੀ ਛੱਡ ਜਾਣ ਵਾਲੇ ਲੀਡਰਾਂ ਨੂੰ ਮੁੜ ਤਰਜੀਹ ਨਾ ਦਿੱਤੀ ਜਾਵੇ। ਸੌ ਪਰਸੈਂਟ ਕਿਉਂ ਤਰਜੀਹ ਦੇਣੀ ਹੈ? ਉਹਦੀ ਲਾਈਨ ਪਿੱਛੇ ਹੋਣੀ ਚਾਹੀਦੀ ਹੈ। ਆਉਣ ਤੋਂ ਮਨਾ ਨਹੀਂ ਕਰ ਸਕਦੇ, ਲੇਕਿਨ ਉਹਨੂੰ ਪਿੱਛੇ ਹੋਵੇ ਤਾਂ ਜੋ ਪੁਰਾਣਾ ਬੰਦਾ ਨਿਰਾਸ਼ ਨਾ ਹੋਵੇ। ਬਿਲਕੁਲ ਅਸੀਂ ਤਾਂ ਕਹਿੰਦੇ ਹਾਂ, ਹੁਣ ਰਾਹ 'ਚ ਮੈਂ, ਸਰਦਾਰ ਅਮਰ ਸਿੰਘ ਤੇ ਸੁਖਜਿੰਦਰ ਸਿੰਘ ਰੰਧਾਵਾ ਇਹੀ ਗੱਲ ਕਰਦੇ ਆਏ ਕਿ ਇਹ ਪਾਰਟੀ 'ਚ ਕੰਮ ਚੱਲ ਪਿਆ। ਅਸੀਂ ਤਿੰਨਾਂ ਨੇ ਗੱਲ ਕਹੀ ਕਿ ਰਾਹੁਲ ਜੀ ਨਾਲ ਗੱਲ ਕਰਾਂਗੇ। ਰਾਹ 'ਚ ਸਰਦਾਰ ਅਮਰ ਸਿੰਘ ਜੀ ਤਿੰਨਾਂ ਨੇ ਗੱਲ ਕੀਤੀ ਕਿ ਰਾਹੁਲ ਜੀ ਨਾਲ ਵੀ ਗੱਲ ਕਰਾਂਗੇ ਕਿ ਬਾਹਰੋਂ ਆਇਆ ਬੰਦਾ ਉਹ ਸੈਰ ਕਰੇ ਆਉਂਦਾ ਤੇ ਦੁਬਾਰੇ ਫੇਰ ਉਹਨੂੰ ਆ ਕੇ ਚੱਕ ਕੇ ਉਹਨੂੰ। ਮੈਂ ਤਾਂ ਭੁਗਤ ਭੋਗੀ ਹੈ ਸਰਦਾਰ ਮਨਪ੍ਰੀਤ ਸਿੰਘ ਬਾਦਲ ਹੈ ਨਾ, ਅਸੀਂ ਉਹਨਾਂ ਨੂੰ ਹਰਾਇਆ, ਉਹ ਪੰਜ ਸਾਲ ਮੰਤਰੀ ਰਹੇ, ਉਹ ਫੇਰ ਚਲੇ ਗਏ, ਅਸੀਂ ਫੇਰ ਉੱਥੇ ਦੇ ਉੱਥੇ ਅਸੀਂ ਤਿੰਨ ਮਹੀਨੇ ਰਹੇ। ਪਰ ਕਰੀਏ ਕੀ? ਇਸ ਤਰ੍ਹਾਂ ਦੀਆਂ ਕਹਾਣੀਆਂ। ਅਮਰਿੰਦਰ ਸਿੰਘ ਨੂੰ ਲਿਆ, ਦੋ ਵਾਰੀ ਮੁੱਖ ਮੰਤਰੀ ਬਣਾਇਆ। ਸੁਰਿੰਦਰ ਕੁੰਦਰਾ ਐਕਸ ਐਮਸੀ, ਅਠਾਈ ਅਠਾਈ ਸਾਲ ਬਲਾਕ ਪ੍ਰਧਾਨਗੀ ਕੀਤੀ ਹੈ। ਕੈਂਡੀਡੇਟ ਛੇ ਮਹੀਨੇ ਪਹਿਲਾਂ ਦਿਓ। ਜੇ ਛੇ ਮਹੀਨੇ ਅਨਾਉਂਸਮੈਂਟ, ਮੈਂ ਤੁਹਾਡੇ ਨਾਲ ਸਹਿਮਤ ਹਾਂ ਵੀ ਕੈਂਡੀਡੇਟ ਪਹਿਲਾਂ ਹੀ ਦੇਣਾ ਚਾਹੀਦਾ, ਪਰ ਅਨਾਉਂਸਮੈਂਟ ਨਾ ਕਰੋ, ਉਹਨੂੰ ਪਤਾ ਹੋਵੇ ਕਿ ਲੜਨਾ ਮੈਂ ਹੀ ਹੈ ਤੇ ਕਾਂਗਰਸ ਪਾਰਟੀ ਮੇਰੇ ਨਾਲ ਹੈ, ਉਹ ਜ਼ਿਆਦਾ ਬਿਹਤਰ ਹੋਊਗਾ। ਪਰ ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਇੱਥੇ ਤਾਂ ਸਭ ਕੁਝ ਨਜ਼ਰ ਆ ਰਿਹਾ ਨਾ ਕਿ ਅਗਲਾ ਚੁਣਾਵ ਕੌਣ ਲੜੇਗਾ। ਇਸ ਗੱਲ ਤੇ ਤੁਸੀਂ ਆਪਣੇ ਆਪ ਫੋਕਸ ਰੱਖੋ। Meeting with block members also by Raja Gill. ਉਹਨਾਂ ਨੇ ਇਹ ਵੀ ਸੁਝਾਅ ਦਿੱਤਾ ਕਿ ਜਿਹੜੇ ਬਲਾਕਾਂ ਦੀਆਂ ਕਮੇਟੀਆਂ ਦੇ ਮੈਂਬਰ ਆ, ਰਾਜਾ ਗਿੱਲ ਜੀ, ਤੁਸੀਂ ਵੀ ਉਹਨਾਂ ਨਾਲ ਮਹੀਨਾਵਾਰ ਇਸੇ ਤਰ੍ਹਾਂ ਮੀਟਿੰਗ ਕਰੋ। ਨੰਦ ਕਿਸ਼ੋਰ ਮੰਡਲ ਪ੍ਰਧਾਨ, ਕਾਂਗਰਸ ਹੀ ਕਾਂਗਰਸ ਨੂੰ ਮਾਰਦੀ ਹੈ, ਉਹਨਾਂ ਨੇ ਕਿਹਾ, ਪਰ ਜਿਹੜੇ ਮਾਰਦੇ ਆ ਉਹਨਾਂ ਤੇ ਐਕਸ਼ਨ ਲੈਣਾ ਚਾਹੀਦਾ ਹੈ ਨਾਲ ਦੀ ਨਾਲ। ਵਿਸ਼ਾਲ ਭਾਰਤੀ ਯੂਥ ਕਾਂਗਰਸ, ਅੱਸੀ ਪਰਸੈਂਟ ਲੋਕ ਯੂਥ ਕਾਂਗਰਸ, ਸੌ ਪਰਸੈਂਟ।
ਯੂਥ ਕਾਂਗਰਸ ਕਮਜ਼ੋਰ ਹੋਏ ਆ ਅਸੀਂ ਲੋਕ। ਇਨਡਿਸਪਲਿਨ ਉੱਥੇ ਸ਼ੁਰੂ ਤੋਂ ਹੀ ਚੱਲ ਪੈਂਦਾ ਹੈ। ਜੇ ਉੱਥੇ ਕੰਮ ਫਿੱਟ ਹੋਵੇ, ਉਹ ਦੂਜਾ ਕਹਿੰਦਾ ਇਹਨੇ ਮੇਰੇ ਨਾਲ ਇਲੈਕਸ਼ਨ ਲੜਿਆ ਸੀ, ਉਹ ਜਾਂਦਾ ਹੀ ਨਹੀਂ ਹੈ। ਤਾਂ ਅੱਜ ਯੂਥ ਕਾਂਗਰਸ ਸਾਡੀ ਮੁੱਢਲੀ ਇਕਾਈ ਹੈ। ਅਸੀਂ ਸਾਰਿਆਂ ਨੇ, ਆ ਲੱਖਾ ਹੈ, ਚਾਹੇ ਗੁਰਕੀਰਤ ਹੈ, ਸਭ ਲੋਕ ਯੂਥ ਕਾਂਗਰਸ ਦੇ ਪ੍ਰੋਡਕਟ ਹੈਗੇ ਆ। ਸੋ ਮਨਜੀਤ ਕੁਮਾਰ ਐਕਸ ਐਮਸੀ, ਉਹ ਮੈਂ ਮੈਡਮ ਛੇ ਟਾਈਮ ਦੀ ਐਮਸੀ, ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ। ਇਹੋ ਜਿਹੇ ਲੀਡਰ ਐਮਐਲਏ ਵੀ ਬਣਨੇ ਚਾਹੀਦੇ ਆ ਕਦੇ ਨਾ ਕਦੇ। ਜਦੋਂ ਮਹਿਲਾ ਰਿਜ਼ਰਵ ਹੋ ਗਈ ਨਾ, ਫਿਰ ਰਾਜਾ ਜੀ ਨੂੰ ਕਵਾਂਗੇ ਵੀ ਇਹਨਾਂ ਵਾਸਤੇ ਕੰਮ ਕਰੋ। ਸੋ ਵੀ ਪਰ ਤੁਹਾਨੂੰ ਅਸੀਂ ਮਹਿਲਾ ਕਾਂਗਰਸ ਦੇ ਵਿੱਚ ਪੰਜਾਬ ਲੈਵਲ ਤੇ ਚੰਗੀ ਪੋਸਟ ਰਾਜਾ ਗਿੱਲ ਸਾਹਿਬ ਨਾਲ, ਲੱਖਾ ਜੀ ਨਾਲ, ਗੁਰਕੀਰਤ ਜੀ ਨਾਲ ਸਲਾਹ ਕਰਕੇ ਦਿਆਂਗੇ। ਰਮੇਸ਼ ਕੁਲਾਰ, ex block on social media ਸੰਮਤੀ ਮੈਂਬਰ, ਜਿਹੜਾ ਸਾਡਾ ਸਾਥੀ ਹੈ, ਸਾਇਲੈਂਟ ਔਨ ਗਵਰਨਮੈਂਟ, ਮੀਡੀਆ ਦੇ ਵਿੱਚ ਆ ਰਿਹਾ ਹੈ ਕਿ ਇਹ ਲੰਮਾ ਹੈ, ਸੋਸ਼ਲ ਮੀਡੀਆ ਦੇ ਵਿੱਚ ਆਉਣਾ ਚਾਹੀਦਾ। ਆਪਣੀ ਸਰਕਾਰ ਆਉਣ ਤੇ ਧੱਕੇਸ਼ਾਹੀ ਕਿਉਂ ਨਹੀਂ ਹੁੰਦੀ? ਬਲਾਕ ਸੰਮਤੀ ਕਮੇਟੀਆਂ ਦੀ ਕੋਈ ਵੀ ਕਾਰਵਾਈ, ਮੀਟਿੰਗ ਨਹੀਂ ਹੁੰਦੀ। ਇਹ ਤਾਂ ਜਿਹਦੀਆਂ ਸਰਕਾਰਾਂ ਹੁੰਦੀਆਂ ਉਹੀ ਕਰਦਾ। ਆਪਣੀ ਜਦੋਂ ਸਰਕਾਰ ਆਏਗੀ, ਕੋਸ਼ਿਸ਼ ਕਰਾਂਗੇ, ਤੁਹਾਡੇ ਲੀਡਰ ਸਾਹਿਬਾਨਾਂ ਨੂੰ ਕਵਾਂਗੇ ਕਿ ਬਲਾਕ ਸੰਮਤੀ ਦੀ ਕਮੇਟੀ ਦੀ ਕੋਈ ਵੀ ਕਾਰਵਾਈ ਕਿਉਂ ਨਹੀਂ ਹੁੰਦੀ, ਉਹ ਹੋਣੀ ਚਾਹੀਦੀ ਹੈ। ਆਪਣੀ ਸਰਕਾਰ ਤੇ ਧੱਕਾ ਕਰਨ ਵਾਲੀ ਗੱਲ ਮੈਂ ਬਹੁਤਾ ਸਹਿਮਤ ਨਹੀਂ ਹਾਂ। ਧੱਕੇ ਕਰਨ ਵਾਲਾ, ਮੈਨੂੰ ਇੱਕ ਵਾਰੀ ਕਿਸੇ ਨੇ ਕਿਹਾ, ਮੈਂ ਗਿਆ ਕਿਸੇ ਵੱਡੇ ਬੰਦੇ ਕੋਲੇ, ਉਹਨੂੰ ਮੈਂ ਕਿਹਾ, ਮੈਂ ਕਿਹਾ ਯਾਰ, ਜਦੋਂ ਅਕਾਲੀ ਦਲ ਦੀ ਸਰਕਾਰ ਸੀ ਨਾ, ਨੀਲੀ ਪੱਗ ਵਾਲਾ ਵੇਖ ਕੇ ਐਸਐਚਓ ਸਲੂਟ ਮਾਰਦਾ ਸੀਗਾ, ਐਸਐਸਪੀ ਗੇਟ ਖੋਲ ਦਿੰਦਾ ਸੀਗਾ, ਤੇ ਸਾਡੇ ਤਾਂ ਐਮਐਲਏ ਨੂੰ ਕੋਈ ਨਹੀਂ ਪੁੱਛਦਾ, ਐਸਐਸਪੀ ਨੂੰ ਬਾਹਰ ਪਾ ਦਿੰਦੇ। ਉਹ ਕਹਿੰਦਾ ਫਿਰ ਮੈਂ ਤੈਨੂੰ ਜਵਾਬ ਪੁੱਛਣਾ ਚਾਹੁੰਦਾ, ਤੂੰ ਦੋ ਦੋ ਵਾਰੀ ਕਿਉਂ ਜਿੱਤਿਆ ਗਿੱਦੜ ਵਿੱਚ? ਜੇ ਇਦਾਂ ਹੁੰਦਾ ਸੀ ਤੂੰ ਦੁਬਾਰੇ ਕਿਉਂ ਜਿੱਤ ਗਿਆ? ਕਿਉਂਕਿ ਉਹ ਤਾਂ ਨੀਲੀ ਪੱਗ ਵਾਲੇ ਨੂੰ, ਜਾਣੀ ਕਿ ਪੁਲਿਸ ਦੀ ਰਾਜਨੀਤੀ ਕਰਨ ਵਾਲਿਆਂ ਨੂੰ, ਧੱਕਾ ਕਰਨ ਵਾਲਿਆਂ ਨੂੰ ਬਹੁਤਾ ਚਿਰ ਲੰਮਾ ਲੋਕ ਚੰਗਾ ਨਹੀਂ ਸਮਝਦੇ, ਜਨਰਲ ਪਬਲਿਕ। ਹਾਂ, ਜਿਹੜਾ ਸਾਡਾ ਵਿਅਕਤੀ ਉਹ ਕਹਿੰਦਾ ਬਦਲਾ ਲੈ ਲਿਆ। ਹਾਂ, ਪਰ ਮੈਂ ਇੰਨੇ ਕੁ ਨਾਲ ਸਹਿਮਤ ਹੈ ਕਿ ਜਿਹਨੇ ਤੁਹਾਨੂੰ ਤਪਾਇਆ ਤੇ ਤੰਗ ਕੀਤਾ ਹੋਵੇ, ਉਹਨੂੰ ਨਸੀਹਤ ਉਸ ਵੇਲੇ ਜ਼ਰੂਰ ਮਿਲੇ ਕਿ ਗਾਂਹ ਤੋਂ ਕਿਸੇ ਨਾਲ ਉਹ ਧੱਕਾ ਨਾ ਕਰ ਸਕੇ। ਲੇਕਿਨ ਧੱਕੇ ਦੇ ਮੈਂ ਖਿਲਾਫ ਹਾਂ, ਕਿਉਂਕਿ ਸਾਡੇ ਤੇ ਫਿਰ ਉਹਨਾਂ 'ਚ ਕੋਈ ਫਰਕ ਨਹੀਂ ਰਹੇਗਾ। ਤੁਹਾਡੀ ਇੱਕ ਗੱਲ ਦਾ ਜਵਾਬ, ਸੋਸ਼ਲ ਮੀਡੀਆ ਤੇ ਅਗਰੈਸਿਵ ਹੋਣਾ, ਬਹੁਤ ਅਗਰੈਸਿਵ ਸੋਸ਼ਲ ਮੀਡੀਆ। ਜਦੋਂ ਹੁਣ ਇੱਥੋਂ ਤੁਸੀਂ ਗਾਲ ਕੱਢੋ ਇੱਕ ਖੜੇ ਹੋ ਕੇ, ਉਹ ਤੁਹਾਨੂੰ ਕੋਈ ਨਹੀਂ ਦੇਖ ਰਿਹਾ। ਤੁਸੀਂ ਸਵੇਰ ਭਜਨ ਗਾਓ, ਤੁਸੀਂ ਪਾਠ।